ਹਾਂਜੀ, ਵੈਸੇ ਤਾਂ ਪੂਰੀ ਦੁਨੀਆ ਦੇ ਧਰਮ ਗ੍ਰੰਥਾਂ ਦੇ ਵਿੱਚ ਇਸ ਪੰਛੀ ਦਾ ਜ਼ਿਕਰ ਹੈਗਾ। ਅਲੱਗ-ਅਲੱਗ ਨਾਮ ਦੇ ਨਾਲ ਹਰੇਕ ਧਰਮ ਗ੍ਰੰਥ ਦੇ ਵਿੱਚ ਇਸ ਦੇ ਬਾਰੇ ਗੱਲਬਾਤ ਕੀਤੀ ਗਈ ਆ। ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੋ ਬਾਣੀਆਂ, ਜਫਰਨਾਮਾ, ਅਕਾਲ ਉਸਤਤ, ਉਹਦੇ ਵਿੱਚ ਵੀ ਇਸ ਪੰਛੀ ਦਾ ਜ਼ਿਕਰ ਆਉਂਦਾ ਵਾ। ਇਸ ਨੂੰ ਅਨਲ ਪੰਛੀ ਕਹਿੰਦੇ ਆ, ਅਨਲ ਪੰਛੀ। ਤੇ ਇਹ ਪੰਛੀ ਆ ਜਿਹੜਾ ਅਸਮਾਨ ਦੇ ਵਿੱਚ ਰਹਿੰਦਾ, ਅਸਮਾਨ 'ਚੋਂ ਇਹ ਆਂਡਾ ਦਿੰਦਾ, ਧਰਤੀ ਤੇ ਆਉਣ ਤੋਂ ਪਹਿਲਾਂ ਪਹਿਲਾਂ ਆਂਡਾ ਫੁੱਟਦਾ, ਬੱਚਾ ਨਿਕਲਦਾ, ਵਾਪਸ ਅਨਲ ਪੰਛੀ ਦੇ ਕੋਲੇ ਪਹੁੰਚ ਜਾਂਦਾ। ਕਹਿਣ ਦਾ ਮਤਲਬ ਇਹ ਧਰਤੀ ਦੇ ਉੱਤੇ ਕਦੇ ਨਹੀਂ ਆਉਂਦਾ, ਅਸਮਾਨ 'ਚ ਹੀ ਰਹਿੰਦਾ। ਉਮਰ ਇਹਦੀ ਬਹੁਤ ਲੰਬੀ ਹੁੰਦੀ ਆ। ਇਸ ਪੰਛੀ ਦੀ ਖੂਬੀ ਇਹ ਆ ਕਿ ਇਹਦੇ ਜਿਹੜੇ ਖੰਭ ਨੇ, ਉਹ ਜਿਹੜੀ ਵੀ ਚੀਜ਼ ਨੂੰ ਆਪਾਂ ਲਾ ਦਈਏ, ਉਹ ਚੀਜ਼ ਜਿੱਥੇ ਅਨਲ ਪੰਛੀ ਰਹਿੰਦਾ ਉੱਥੇ ਪਹੁੰਚ ਜਾਂਦੀ ਆ। ਇਹ ਕਹਿੰਦੇ ਆਮ ਇਨਸਾਨਾਂ ਨੂੰ ਨਜ਼ਰ ਨਹੀਂ ਆਉਂਦਾ, ਕਿਉਂਕਿ ਇਹਨੂੰ ਦੇਖਣ ਵਾਸਤੇ ਵੀ ਬਹੁਤ ਚੰਗੀ ਕਿਸਮਤ ਚਾਹੀਦੀ ਆ। ਅਰਬ ਕੰਟਰੀਆਂ 'ਚ ਇਹਨੂੰ ਹੁਮਾ ਪੰਛੀ ਕਹਿੰਦੇ ਆ, ਹੁਮਾ ਪੰਛੀ। ਉੱਥੇ ਬਹੁਤ ਸਟੈਚੂ ਵੀ ਬਣੇ ਹੋਏ ਨੇ ਇਹਦੇ, ਤੇ ਉੱਥੇ ਦੀਆਂ ਦੀਵਾਰਾਂ ਤੇ ਪੁਰਾਣੀਆਂ ਜਿਹੜੀਆਂ ਕਹਿ ਲਓ ਤੁਸੀਂ ਇਮਾਰਤਾਂ ਨੇ, ਉਹਨਾਂ ਦੇ ਉੱਤੇ ਇਹਦਾ ਬਹੁਤ ਤਰੀਕੇ ਦੇ ਨਾਲ ਚਿੱਤਰਨ ਵੀ ਕੀਤਾ ਹੋਇਆ ਤੇ ਇੱਥੇ ਲਿਖਿਆ ਵੀ ਹੋਇਆ। ਤੇ ਇਹ ਜਿਹੜਾ ਪੰਛੀ ਆ, ਇਹ ਉਹਨਾਂ ਦਾ ਮੰਨਣਾ ਵੀ ਜੇ ਕਿਸੇ ਦੇ ਉੱਤੇ ਇਹਦਾ ਪਰਛਾਵਾਂ ਵੀ ਪੈ ਜਾਂਦਾ ਤੇ ਉਹਦੇ ਤੇ ਅੱਲਾ ਦੀ ਬਹੁਤ ਰਹਿਮਤ ਹੋ ਜਾਂਦੀ ਆ, ਉਹ ਬੰਦਾ ਰਾਤੋਂ ਰਾਤ ਅਮੀਰ ਹੋ ਸਕਦਾ। ਇਹ ਉਹਨਾਂ ਦਾ ਮੰਨਣਾ ਵਾ। ਪਰ ਇਹ ਜਿਹੜਾ ਪੰਛੀ ਆ, ਇਹ ਅਸਮਾਨ 'ਚ ਹੀ ਰਹਿੰਦਾ, ਧਰਤੀ ਤੇ ਕਦੇ ਨਹੀਂ ਆਉਂਦਾ ਹੈਗਾ। ਤੇ ਇਸ ਪੰਛੀ ਨਾਲ